ਯੇ ਚੱਲ ਮਾਮਾ ਚੱਲ, ਕੁਝ ਖਾ ਪੀ ਕੇ ਆਉਨੇ ਆਂ।
ਮੈਂ ਨਹੀਂ ਜਾਣਾ ਅੱਜ, ਮੇਰੇ ਸਹੁਰੇ ਘਰ ਆਉਣੇ ਆ।
ਤੂੰ ਮਾਮਾ ਕਾਹਤੋਂ ਇੰਨਾ ਬਿਜੀ ਰਹਿਣ ਲੱਗਾ? ਜਦੋਂ ਫੋਨ ਲਾਵਾਂ ਕਹਿੰਦਾ ਕੰਮ ਕਰਨ ਲੱਗਾ। ਪਤਾ ਮੈਨੂੰ ਤੂੰ ਕਿਹੜੇ ਕਰਦਾ ਵਾ ਕੰਮ। ਭਾਬੀ ਕੋਲੋਂ ਡਰਦਾ ਤੂੰ ਮੰਨਦਾ ਨੀ ਗੱਲ। ਝਾੜੂ ਪੋਚਾ ਲਾਉਂਦਾ ਹੋਣਾ, ਲੀੜੇ ਲੂੜੇ ਧੋਂਦਾ ਹੋਣਾ, ਜਾਂ ਫਿਰ ਨਿਆਣਿਆਂ ਦੇ ਡਾਇਪਰ ਜੇ ਲਾਉਂਦਾ ਹੋਣਾ।
ਜਦੋਂ ਸੀ ਕੁਵਾਰਾ ਵਾਂਗ ਉੱਡਦਾ ਸੀ ਗੁੱਡੀ ਦੇ।
ਭਾਬੀ ਹੱਥ ਆ ਗਈ ਡੋਰ, ਥੱਲੇ ਲੱਗਾ ਬੁੱਢੀ ਦੇ।
ਦਾਤਰਾਂ ਨੂੰ ਰੱਖੇ ਪਹਿਲਾਂ ਗੱਡੀ 'ਚ ਸ਼ਿੰਗਾਰ।
ਹੁਣ ਉਹਦੇ ਨਾਲ ਟੁੱਕੇ ਅੰਬ ਪਾਉਂਦਾ ਫਿਰੇ ਅਚਾਰ। ਪਹਿਲਾਂ ਆਖਦਾ ਹੀ ਹੁੰਦਾ ਕਿੱਥੇ ਤੋੜਿਆ ਕੋਈ ਮੇਰਾ, ਹੁਣ ਕੱਢਦਾ ਪਕੌੜੇ ਘਰ ਸਾਲਾ ਆਇਆ ਤੇਰਾ।
ਪਹਿਲਾਂ ਆਖਦਾ ਸੀ ਲੱਭ ਕੋਈ ਵਿਚੋਲਾ ਵਿਆਹ ਕਰ ਦੇ।
ਹੋ ਗਿਆ ਵਿਆਹ, ਹੁਣ ਲਾਉਂਦਾ ਫਿਰੇ ਤੜਕੇ।
ਦੋ ਦੋ ਸੀ ਫੋਨ ਤੇਰੇ ਕੋਲ ਰਹਿੰਦੇ ਹੁਣ।
ਹੁਣ ਇੱਕੋ ਤੇਰਾ ਫੋਨ, ਉਹ ਵੀ ਰਹਿੰਦਾ ਭਾਬੀ ਕੋਲ।
ਪਹਿਲਾਂ ਤੂੰ ਤੁਸੀਂ ਕਹਿੰਦਾ, ਹੁਣ ਤੁਸੀਂ ਕਹਿਣ ਲੱਗਾ। ਕੀਤਾ ਭਾਬੀ ਤੈਨੂੰ ਫੋਨ ਤਾਈਓ ਜਾਨਾ ਭੱਜਾ ਭੱਜਾ।
ਓਏ ਸਾਲਿਆ ਕਾਹਤੋਂ ਇੰਨਾ ਬੁੱਢੀ ਥੱਲੇ ਲੱਗਾ? ਓਏ ਸਾਲਿਆ ਕਾਹਤੋਂ ਇੰਨਾ ਬੁੱਢੀ ਥੱਲੇ ਲੱਗਾ? ਪਹਿਲਾਂ ਭਖਦਾ ਸੀ ਪੂਰਾ, ਹੁਣ ਹੋਇਆ ਰੰਗ ਬੱਗਾ। ਓਏ ਸਾਲਿਆ
ਕਾਹਤੋਂ ਇੰਨਾ ਬੁੱਢੀ ਥੱਲੇ ਲੱਗਾ?
ਓਏ ਸਾਲਿਆ ਕਾਹਤੋਂ ਇੰਨਾ ਬੁੱਢੀ ਥੱਲੇ ਲੱਗਾ? ਯਾ।